ਤੂੰ ਕਾਹਦੇ ਵਾਸਤੇ? ਮਾਤਾ ਤੁਸੀਂ।
ਹਾਂ, ਬਹੁਤ ਵਧੀਆ ਗੱਲ ਕਰੀ। ਮੈਂ ਆਖਿਆ ਵੀ ਮੈਂ ਜਾਣਾ ਬੰਗੀ ਕਲਾਂ।
ਅੱਛਾ।
ਵੀ ਰਸਤਾ ਦੱਸ ਦੇ ਮੈਨੂੰ ਆਹ।
ਰਸਤਾ ਹੀ ਦੱਸਿਆ ਵੀ ਮੈਨੂੰ ਕਹਿੰਦਾ।
ਹਾਂ, ਫਿਰ ਪੈਸੇ ਲੈਣੇ ਹੁੰਦੇ ਆ।
ਤੇਰਾ ਕੀ ਕਿਹਾ ਸੀ ਤੂੰ ਮੈਨੂੰ?
ਚਲੋ ਭਾਈ, ਕਰਨਾ, ਚਲੋ।
ਚਲੋ, ਸ਼ਾਬਾਸ਼,
ਸਿਆਣਾ ਹੋ ਜਾ।
ਮੈਂ ਹੀ ਸਿਆਣਾ ਹੋ ਗਿਆ।
ਚੜਾਉਣ ਦਾ ਫਾਇਦਾ ਹੀ ਨਹੀਂ ਕਿਸੇ ਨੂੰ, ਕਿਸੇ ਨੂੰ ਚੜਾਉਣ ਦਾ ਫਾਇਦਾ ਨਹੀਂ।
ਪੁੱਠਾ ਸਿੱਧਾ ਕਿਉਂ ਬੋਲਦਾ ਤੂੰ? ਬੁਲਾ
ਆਉਣਾ ਮੈਂ ਤੁਹਾਡੇ ਨਾਲ।
ਜੇ ਕਿਸੇ ਨੂੰ ਪੁੱਠਾ ਸਿੱਧਾ
ਕੋਈ ਡਰਾ ਕੇ ਯਾਰ, ਹੈ ਨਹੀਂ ਕਮਾਲ ਦੀ ਗੱਲ ਯਾਰ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ। ਵੀ ਮੈਂ ਰਸਤਾ ਪੁੱਛਿਆ, ਭੈਣੇ ਤੂੰ ਮੇਰੇ ਨਾਲ ਚੜ੍ਹ ਜੇ, ਮੈਂ ਗਲਤ ਹੋ ਗਿਆ?
ਮੈਂ ਕਹਿੰਦਾ
ਕਿਵੇਂ? ਉਹ ਤਾਂ ਐਂ ਸੀ ਸਿੱਖਾ, ਮੈਂ ਤਾਂ ਐਂ
ਮੈਂ ਐਂ ਕਰਦੇ ਪੁਲਿਸ ਵਾਲੇ ਨੂੰ।
ਨਾ ਯਾਰ, ਉਹ ਹੀ ਚੜ੍ਹ ਗਈ ਤੇ ਮੈਂ ਤੁਸੀਂ ਹੋਏ।
ਕਿੱਥੇ ਚੜ੍ਹੇ ਹੋ?
ਮੇਰਾ ਮੋਬਾਈਲ ਖੋਹ ਲਿਆ ਪਹਿਲਾਂ ਇਹਨਾਂ ਨੇ ਯਾਰ।
ਭਾਈ, ਤੇਰੀ ਗਲਤ ਗੱਲ ਹੈ, ਪੈਸੇ ਲੈਣ ਆਇਆ ਬੰਦੇ ਤੋਂ।
ਖੋਹ ਲਿਆ ਸੀ।
ਖੋਹ ਲਿਆ ਤੂੰ, ਖੋਹ ਲਿਆ, ਤੂੰ ਮੈਨੂੰ ਕੀ
ਸਰਦਾਰ ਬੰਦਾ ਹੈ। ਚਲੋ ਐਂ ਕਰੋ, ਐਂ ਕਰੋ।
ਇੱਕ ਗੱਲ 'ਚ ਗਲਤੀ ਮੇਰੀ ਕਰਤੀ ਤੂੰ।
ਤੂੰ ਪੈਸੇ ਲੈ
ਤੁਰਦਾ ਬਣ, ਇਹਨਾਂ ਦਾ ਕੰਮ ਹੈ ਯਾਰ, ਤੂੰ ਤੁਰਦਾ ਬਣ।
ਚੱਲ ਬਈ ਆ ਜਾ, ਦੇਖੀ ਦੇਖੀ।
ਲੰਘ ਜਾ ਚੁੱਪ ਕਰਕੇ।
ਬਾਪੂ ਇਹਨੇ ਚੰਗਾ ਪਰਾਂ ਹੋ ਜਾ।
ਓਏ ਛੱਡਿਆ ਕਰ, ਮੈਂ ਰੋਜ਼ ਹੀ ਤੁਹਾਡੇ
ਐਦਾਂ ਹਰੇਕ ਹੀ ਜਾਂਦੇ ਆ, ਐਦਾਂ ਨਹੀਂ ਪੁੱਤ ਕਰਿਆ ਕਰ।
ਅੱਛਾ ਮੰਮਾ, ਤਾਂ ਤੈਨੂੰ ਪਤਾ।
ਬਸ ਬਸ, ਚੱਲ ਚੱਲ ਚੱਲ।
ਗਲਤ ਹੈ ਇੱਥੇ, ਗਲਤ ਹੈ ਇਹ ਚੀਜ਼।
ਕਰਕੇ ਵਗ ਜਾਓ। ਓਏ ਚੁੱਪ ਕਰਕੇ ਵਗ ਜਾਓ ਤੁਸੀਂ।
ਉਹ ਕਿਸੇ ਨੇ ਸ਼ਿਕਾਇਤ ਸ਼ਕੂਤ ਕਰਤੀ ਐਵੇਂ।
ਸ਼ਿਕਾਇਤ ਕੀ, ਬੈਂਗਣ ਪੱਟਾ ਦੂੰ ਮੇਰਾ ਕੋਈ ਲੰਨ ਫੜ ਲੈ ਮੇਰਾ।
ਉਹ ਫਿਰ
ਗੱਲ ਗਲਤੀ ਤੇ ਹੋਊਗੀ।
ਚਲੋ ਕੋਈ ਨਹੀਂ, ਟਾਈਮ ਵੀ ਦੇਖਿਆ ਹੋਣਾ।
ਮੈਂ 1 ਮਿੰਟ, 10 ਮਿੰਟਾਂ ਨੂੰ ਫੋਨ ਕਰਦਾ ਮੈਂ।
ਇਹ ਤਾਂ ਬਹੁਤ ਜਗ੍ਹਾ ਜਗ੍ਹਾ ਹੋ ਗਏ ਇਦਾਂ ਦੇ ਕਿੱਤੇ।
ਹਾਂ, ਪੁਲਿਸ ਬੁਲਾ ਲਈ ਤੇ ਇੱਥੇ ਇਹਦੇ ਪੈਣਗੇ। ਬੈਠੋ ਯਾਰ।
ਨਹੀਂ ਪੁੱਤ, ਏਦਾਂ ਨਹੀਂ।
ਤੇਰੀ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਆਪਾਂ ਤਾਂ ਗੱਲ ਕਰਦੇ ਹਾਂ ਸਿੱਧੀ।
ਪਤਾ ਕਿਸੇ ਗੱਲ ਦਾ?
ਪਤਾ ਨਹੀਂ ਹੈ, ਪਰ ਪਤਾ ਗੱਲ ਕੀ?
ਤੇਰੀ ਭੈਣ ਖੜ ਜਾ, ਮੈਂ ਤੁਰੀ ਜਾਂਦੀ ਹਾਂ।
ਗਲਤ ਬੋਲਿਆ।
ਤੂੰ ਮੈਨੂੰ, ਮੇਰੀ ਗੱਲ ਸੁਣ।
ਨਹੀਂ, ਤੂੰ ਪੈਸੇ ਕਾਸ ਚੀਜ਼ ਦੇ ਲਏ?
ਪੈਸੇ।
ਤੂੰ ਪੈਸੇ ਕਾਸ ਚੀਜ਼ ਦੇ ਲਏ? ਲੈ ਕਹਿੰਦੀ ਪੁੱਠਾ ਸਿੱਧਾ।
ਉਹ ਇੱਜ਼ਤ ਮਾਰਾ ਡਰਦਾ ਵਿਚਾਰਾ ਦੇ ਗਿਆ।
ਆਹੋ, ਇਹ ਬਈ ਹੁੰਦੀ ਐ ਯਾਰ।
ਮੈਨੂੰ ਕਹਿੰਦਾ ਲਾਉਂਦਾ ਜਾਂ
ਉਹਨੇ ਕਿਤੇ ਨੂੰ ਰਸਤੇ ਇੱਥੇ ਐਡਰੈਸ ਪੁੱਛਣ ਵਾਸਤੇ ਖੜਾ ਹੋ ਗਿਆ। ਕਹਿੰਦਾ ਉਹਨੂੰ ਤਾਂ
ਤੁਸੀਂ ਵੀ ਤੋੜ।
ਨਹੀਂ ਨਹੀਂ ਨਹੀਂ, ਮੇਰਾ ਤਾਂ ਪਿੰਡ ਹੈ ਇੱਥੇ ਲੋਕਲ, ਮੈਂ ਤਾਂ ਬੰਦ ਕੱਢ ਲੂੰਗਾ। ਲੈ, ਅਸੀਂ ਤਾਂ
ਚਲੋ ਆਜੋ ਆਜੋ।
ਉਹ ਪਿੰਡ ਆ ਤਾਂ ਮਾੜਾ ਮੋਟਾ ਅੰਕਲ ਦੇਖੋ ਵੀ ਕੀ ਇਹੋ ਜਿਹਾ ਮਾਹੌਲ ਚੱਲਦਾ ਕਿ ਨਹੀਂ।
ਤੈਨੂੰ ਮੈਂ ਗੱਲ ਹੀ ਨਹੀਂ ਕਰਦਾ ਤੇਰੀ ਤਾਂ। ਤੇਰੀ ਮੈਂ ਗੱਲ ਹੀ ਨਹੀਂ ਕਰਦਾ। ਮੈਂ ਕਿਹਾ ਸਾਡੇ ਨਾਲ ਕਰੋ, ਇੱਥੇ ਲੱਤਾਂ ਪਾੜ ਦਿਆਂਗੇ।
ਲੱਤਾਂ, ਉਹ ਜਦੋਂ ਪੁੱਠਾ ਸਿੱਧਾ ਬੋਲੂ ਨਾ ਅਗਲਾ, ਅਗਲਾ ਵੀ
ਉਹੀ ਗੱਲ ਕਰਦੇ ਆ। ਮਾਈ ਕਹਿੰਦੀ ਤੁਸੀਂ ਵਗ ਜਾਓ, ਮੈਂ ਮੇਰਾ ਪਿੰਡ ਆ ਇਹ ਤਾਂ।
ਇਹਦਾ ਪਿੰਡ ਅਗਲੇ ਦਾ, ਇਹ ਕਿਵੇਂ ਵਗ ਜੂਗਾ?
ਉਹ ਚਲੋ ਕੋਈ ਨਹੀਂ।
ਮੁਲਾਜ਼ਮ ਅਗਲਾ ਇਹ ਮੌਕੇ ਦਾ। ਤੁਹਾਨੂੰ ਆਂਟੀ ਕਿਸੇ ਗੱਲ ਦਾ ਨਹੀਂ ਪਤਾ। ਤੁਸੀਂ ਜਾਓ।
ਜਾ ਰਹੇ ਆ।
ਉੱਥੇ ਚੱਲ ਕੋਈ ਨਹੀਂ।
ਤੁਹਾਨੂੰ ਪੁੱਛ ਤੁਹਾਡੀ ਗੱਡੀ ਕਿਹੜੀ ਹੈ? ਤੁਸੀਂ ਕਿਉਂ ਖੜੇ ਹੋ? ਆ ਉਹ ਖੜਾ ਹੁੰਦਾ, ਪੁੱਠੀ ਸਿੱਧੀ ਬਾਤ ਤੋਂ ਸਿਆਣਾ ਪੈਣਾ।
ਵੀਰੇ, ਤੂੰ ਪੈਸੇ ਲਿੱਤੇ, ਕਾਸ ਚੀਜ਼ ਦੇ ਪੈਸੇ ਲਿੱਤੇ?
ਮੈਂ ਤਾਂ ਮੈਂ ਤਾਂ ਪੋਤੀ ਆ ਦੀ ਪੋਤੀ ਨੂੰ ਕਵੇ।
ਚਲੋ।
ਜਾਓ।
ਚੱਲ ਬਈ ਕੁਲਵੰਤ।
ਬਸ ਸ਼ਾਬਾਸ਼ ਏ।
ਮੈਂ ਤਾਂ।